ਮਿੰਟੂ ਜੀ, SC ST ਆਯੋਗ ਦੇ ਜਿਹੜੇ ਚੇਅਰਮੈਨ ਸਾਹਿਬ ਨੇ Jasbir Singh Garhi ਜੀ, ਕਾਫੀ ਚਰਚਾ ਦੇ ਵਿੱਚ ਰਹੇ ਨੇ ਉਹ ਕਾਫੀ ਗੱਲਾਂ ਕਰਕੇ ਪਿਛਲੇ ਟਾਈਮ ਤੋਂ। ਜਲੰਧਰ ਦੇ ਵਿੱਚ ਕਹਿੰਦੇ ਕਿ ਇੱਕ ਫੇਰੀ ਦੌਰਾਨ ਉਹ ਫਿਰ ਦੁਬਾਰਾ ਐਕਟਿਵ ਨੇ ਪੂਰੇ ਤੇ 2027 ਦੀਆਂ ਗੱਲਾਂ ਬਾਤਾਂ ਉੱਥੇ ਹੋ ਰਹੀਆਂ ਨੇ। ਹੁਣ ਇਸ ਚੀਜ਼ ਨੂੰ ਕਿਵੇਂ ਦੇਖੀਏ ਵੀ 27 ਦੀਆਂ ਤਿਆਰੀਆਂ ਕਰਕੇ ਗੱਲਾਂ ਬਾਤਾਂ ਹੋ ਰਹੀਆਂ ਨੇ ਜਾਂ ਫਿਰ ਹੁਣ ਫਿਲਹਾਲ ਜਿਹੜੀ ਜ਼ਰੂਰਤ ਸੀ ਉਹਦੇ ਕਰਕੇ ਉਹ ਬੋਲ ਰਹੇ ਨੇ?
ਨਹੀਂ, ਦੇਖੋ, ਗੜ੍ਹੀ ਸਾਹਿਬ ਤੁਹਾਨੂੰ ਪਤਾ ਹੀ ਆ ਕਿ ਇਹ ਦਲਿਤ ਰਾਜਨੀਤੀ ਚੋਂ ਆਏ ਆ।
ਜੀ।
ਸਮਝਦੇ ਹੋ ਨਾ ਤੁਸੀਂ ਕਿ ਇਹ ਬਹੁਜਨ ਸਮਾਜ ਪਾਰਟੀ ਦੇ ਤੇ ਪ੍ਰਧਾਨ ਸੀਗੇ, ਮਾਇਆਵਤੀ ਜੀ ਦੇ ਬਹੁਤ ਨੇੜੂ ਸੀਗੇ, ਪਰ ਫਿਰ ਅੰਦਰੂਨੀ ਮਤਲਬ ਕਿ ਜਿਵੇਂ ਤੁਹਾਨੂੰ ਪਤਾ ਸ਼ਿਕਵੇ ਸ਼ਿਕਾਇਤਾਂ, ਹਰੇਕ ਪਾਰਟੀ ਦੇ ਵਿੱਚ ਲੌਬੀਆਂ ਹੁੰਦੀਆਂ, ਧੜੇ ਹੁੰਦੇ ਨੇ, ਤਾਂ ਉਸ ਤੋਂ ਬਾਅਦ ਕਈ ਕਿਸਮ ਦੇ ਚਰਚੇ ਚੱਲੇ, ਫਿਰ ਦੂਰੀਆਂ ਪਈਆਂ, ਹਟਾਇਆ ਗਿਆ ਇਹਨਾਂ ਨੂੰ, ਕਈ ਕਿਸਮ ਦੇ ਕਥਿਤ ਦੋਸ਼ ਵੀ ਲੱਗੇ।
ਹੂੰ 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 ਹੂੰ
ਚਲੋ ਜੀ, ਕਰ ਕਰਾ ਕੇ ਐਟ the and ਇਹ ਜਿਹੜੀ ਆਮ ਆਦਮੀ ਪਾਰਟੀ ਹੈ ਜੁਆਇਨ ਕਰ ਜਾਂਦੇ ਨੇ।
ਹੂੰ
ਉਸ ਤੋਂ ਬਾਅਦ ਇਹਨਾਂ ਨੂੰ ਕਿਉਂਕਿ ਐਸਸੀ ਭਾਈਚਾਰਾ, ਐਸਟੀ ਭਾਈਚਾਰਾ, ਉਹਨਾਂ ਦੀਆਂ ਮੁਸ਼ਕਲਾਂ, ਉਹਨਾਂ ਦੀਆਂ ਦਿੱਕਤਾਂ, ਔਕੜਾਂ, ਉਹਨਾਂ ਦੀਆਂ ਜ਼ਰੂਰਤਾਂ ਜੋ ਵੀ ਹੈ ਪੋਲੀਟੀਕਲੀ ਜਾਂ ਸੋਸ਼ਲੀ ਉਹ ਸਮਝਦੇ ਸਨ, ਤਾਂ ਇਹਨਾਂ ਨੂੰ ਚੇਅਰਮੈਨ ਬਣਾ ਦਿੱਤਾ ਗਿਆ।
ਹੂੰ ਜੀ।
ਚੇਅਰਮੈਨਸ਼ਿਪ ਮਿਲਣ ਤੋਂ ਬਾਅਦ ਅੰਦਾਜ਼ ਗੜ੍ਹੀ ਸਾਹਿਬ ਦਾ ਤੁਹਾਡੇ ਸਾਹਮਣੇ ਆਇਆ ਸੀ, ਖਾਸ ਤੌਰ ਤੇ ਰਾਜਾ ਵੜਿੰਗ ਵਾਲੇ ਮਾਮਲੇ।
ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਇਹਨਾਂ ਨੂੰ ਰੋਕਿਆ ਵੀ ਗਿਆ।
ਹੂੰ
ਹੁਣ ਜਿਹੜੀ ਇਹ ਗੱਲ ਕਰ ਰਹੇ ਨੇ, ਇਹਨਾਂ ਦੀ ਸਟੇਟਮੈਂਟ ਮੈਂ ਪੂਰੀ ਸੁਣੀ ਤਾਂ ਨਹੀਂ, ਮੀਡੀਆ ਰਾਹੀਂ ਪੜ੍ਹੀ ਹੈ ਥੋੜੀ ਜਿਹੀ, ਕਿ ਬਈ ਹੁਣ 27 ਵਿੱਚ ਫੈਸਲਾ ਹੋਏਗਾ, ਤੁਸੀਂ ਕਰਨਾ, ਤੁਹਾਡਾ ਕੋਈ ਨਹੀਂ ਹੈ।
ਹੂੰ ਜੀ। ਹੂੰ
27 ਚ ਫੈਸਲੇ ਦਾ ਮਤਲਬ ਕਿ ਬਈ ਇਸ ਸਰਕਾਰ ਤੋਂ ਬਗੈਰ ਤੁਹਾਡਾ ਕੋਈ ਨਹੀਂ ਸੋਚਣ ਵਾਲਾ।
ਹੂੰ ਜੀ।
ਕਹਿਣ ਦਾ ਮਤਲਬ ਉਹਨਾਂ ਦਾ ਇਹੀ ਹੈ।
ਕਾਫੀ ਕੁਝ ਕਹਿ ਰਹੇ ਹੋ, ਜਿਵੇਂ ਦਬਾਇਆ ਗਿਆ ਸਾਨੂੰ ਹੈ ਨਾ, ਸਾਡੇ ਵੱਡਿਆਂ ਨੂੰ ਦਬਾਇਆ ਗਿਆ ਕਾਫੀ ਸਾਰੀਆਂ।
ਰਿਐਲਿਟੀ ਹੈ, ਇਹ ਰਿਐਲਿਟੀ ਹੈ, ਰਿਐਲਿਟੀ ਹੈ, ਕਿਉਂਕਿ ਇਸ ਖਿੱਤੇ ਦੇ ਵਿੱਚ ਕੰਨਾਂ 'ਚ ਸਿੱਕੇ ਪਿਘਲਾ ਕੇ ਕਿਹਨਾਂ ਦੇ ਪਾਏ ਗਏ, ਥੁੱਕਣ ਤੇ ਪਾਬੰਦੀ ਤੇ ਗਲਾਂ ਦੇ ਵਿੱਚ ਉਹ ਜਿਹੜੇ ਹੁੰਦੇ ਨੇ ਕੌਲੇ ਟਾਈਪ ਦੇ, ਠੂਠੇ ਟਾਈਪ ਦੇ, ਉਹ ਕਿਹਨਾਂ ਦੇ ਲਟਕਾਏ ਗਏ?
ਹੂੰ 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 ਜੀ ਜੀ। ਹੂੰ ਹੂੰ
ਮੰਦਰਾਂ 'ਚ ਜਾਣ ਤੋਂ ਵਰਜਿਤ ਕਿਹਨਾਂ ਨੂੰ ਕੀਤਾ ਗਿਆ?
ਜੀ।
ਚੰਗੀਆਂ ਪਦਵੀਆਂ, ਚੰਗੇ ਮਰਾਬਤੇ ਹਾਸਲ ਕਰਨ ਤੋਂ ਕਿਹਨਾਂ ਨੂੰ ਰੋਕਿਆ ਗਿਆ?
ਹੂੰ ਜੀ।
ਵੰਚਿਤ ਕੌਣ ਹੁੰਦਾ ਹੈ?
ਬਿਲਕੁਲ।
ਵੰਚਿਤ ਇੱਕ ਵਰਗ ਹੁੰਦਾ ਸਰ, ਪਾਣੀ ਨਹੀਂ ਭਰਨ ਦੇਣਾ।
ਪਾਣੀ ਨਹੀਂ ਭਰਨਾ, ਦੇਲੀ ਨਹੀਂ ਚੜ੍ਹਨਾ, ਬਹੁਤ ਬਹੁਤ ਹੀ।
ਅੰਬੇਦਕਰ ਸਾਹਿਬ ਦਾ ਸਾਰਾ ਜੀਵਨ ਹੀ ਆਪਾਂ ਜਦੋਂ ਪੜ੍ਹਦੇ ਹਾਂ ਛੋਟੇ ਹੁੰਦੇ, ਅੰਬੇਦਕਰ ਦਾ ਸਾਰਾ ਜੀਵਨ ਹੀ ਜਿਹੜਾ ਅੰਬੇਦਕਰ ਜੀ ਦਾ, ਉਹ ਇਹਨਾਂ ਚੀਜ਼ਾਂ ਦੇ ਖਿਲਾਫ ਹੀ ਗਿਆ ਸੀ ਨਾ।
ਹੂੰ ਜੀ ਜੀ। ਹੂੰ ਜੀ।
ਇਸੇ ਕਰਕੇ ਫਿਰ ਪੜ੍ਹਾਈ ਲਿਖਾਈ ਸਭ ਕੁਝ ਹੁੰਦਾ ਹੈ।
ਹੂੰ
ਤਾਂ ਕਹਿਣ ਦਾ ਮਤਲਬ ਹੈ ਕਿ ਇਹਦੇ 'ਚ ਕੋਈ ਸ਼ੱਕ ਨਹੀਂ, ਇਹ ਰਿਐਲਿਟੀ ਆ।
ਹੂੰ
ਇਹ ਰਿਐਲਿਟੀ ਹੈ। ਪਰ ਮਸਲਾ ਜਿਹੜਾ ਦੋ ਕਿਸਮ ਦਾ ਹੈ। ਇੱਕ ਤੇ ਇਹ ਹੈ ਕਿ ਜਿਸ ਸਰਕਾਰ ਲਈ ਜਾਂ ਜਿਸ ਪਾਰਟੀ ਲਈ ਇਹ ਜਦੋਜਹਿਦ ਹੋ ਰਹੀ ਹੈ, ਕਿ ਉਸਨੇ ਐਸਸੀ ਭਾਈਚਾਰੇ ਦੀਆਂ ਜਾਂ ਐਸਟੀ ਭਾਈਚਾਰੇ ਦੀਆਂ ਸਮੁੱਚੀਆਂ ਸਮੱਸਿਆਵਾਂ ਦਾ ਨਿਵਾਰਨ ਕਰ ਦਿੱਤਾ ਹੈ, ਜਾਂ 4, 4.5 ਸਾਲ, 5 ਸਾਲ ਜਦੋਂ ਰਿਪੋਰਟ ਕਾਰਡ ਮੁਕੰਮਲ ਹੋ ਜਾਏਗਾ, ਕਿ ਉਸ ਭਾਈਚਾਰੇ ਨੂੰ ਸੰਤੁਸ਼ਟੀ ਹੋਏਗੀ ਕਿ ਸਾਡੇ ਵਾਸਤੇ ਬਹੁਤ ਕੁਝ ਹੋ ਗਿਆ ਜਾਂ ਕਾਫੀ ਸੰਤੁਸ਼ਟੀਜਨਕ ਕੰਮ ਹੋਇਆ।
ਹੂੰ। ਹੂੰ। ਜੀ। ਹੂੰ।
ਇਹ ਆਪਾਂ ਉੱਥੇ ਛੱਡ ਦਿੰਦੇ ਹਾਂ, ਛੱਡ ਦਿੰਦੇ ਗੜ੍ਹੀ ਸਾਹਿਬ ਤੇ ਜਾਂ ਆਪਾਂ ਐਸਸੀ ਭਾਈਚਾਰੇ ਤੇ, ਉਹ ਦੱਸਣਗੇ, ਉਹੀ ਦੱਸਣਗੇ ਮੁਕੰਮਲ ਤੌਰ ਤੇ।
ਹੂੰ। ਜੀ ਜੀ।
ਪਰ ਦੂਜੀ ਗੱਲ ਜਿਹੜੀ ਹੈ ਨਾ, ਉਹ ਇੱਕ ਇਹ ਕਹਾਣੀ ਹੈ। ਉਹ ਕਹਾਣੀ ਕੀ ਹੈ ਕਿ ਮਤਲਬ ਜਿੱਦਾਂ ਆਪਾਂ ਹੁਣ ਦੇਖਦੇ ਹਾਂ ਕਿ ਸੈਸ਼ਨ ਹੋਇਆ, ਸੈਸ਼ਨ ਦੇ ਵਿੱਚ ਵੀ ਜੇ ਤੁਸੀਂ ਦੇਖੋਗੇ ਤਾਂ ਜ਼ਿਆਦਾਤਰ ਜਿਹੜਾ ਕੇਂਦਰੀ ਨੁਕਤਾ ਸੀ ਉਹ ਐਸਸੀ ਭਾਈਚਾਰੇ ਦੇ ਹੀ ਆਲੇ ਦੁਆਲੇ ਘੁੰਮਦਾ ਸੀਗਾ।
ਹੂੰ। ਜੀ ਜੀ ਜੀ।
ਯਾਨੀ ਹੁਣ ਜਿਹੜਾ ਮਨਰੇਗਾ ਦਾ ਮਸਲਾ ਹੈ, ਆਪਾਂ ਮਨਰੇਗਾ ਕਹਿ ਦਿੰਦੇ ਹਾਂ, ਉਹ ਵੀ ਜੁੜਦਾ ਭਾਈਚਾਰੇ ਨਾਲ।
ਹੂੰ। ਜੀ ਜੀ।
ਤਾਂ ਮਤਲਬ ਕਿ ਆਮ ਆਦਮੀ ਪਾਰਟੀ ਵਾਸਤੇ ਇੱਕ ਓਪਰਚੁਨਿਟੀ ਬਣੀ,
ਹੂੰ।
ਉਹਨਾਂ ਨੇ ਇਸ ਓਪਰਚੁਨਿਟੀ ਨੂੰ ਕੈਸ਼ ਕੀਤਾ ਹੈ ਕਿ ਅੱਗੇ ਵਧਾਇਆ ਜਾਵੇ ਇਸ ਮਸਲੇ ਨੂੰ, ਕਿਉਂਕਿ ਕਾਂਗਰਸ ਵੀ ਤਾਂ ਵਧਾਉਣ ਜਾ ਰਹੀ ਹੈ ਨਾ।
ਹੂੰ। ਜੀ।
ਤਾਂ ਕੁੱਲ ਮਿਲਾ ਕੇ ਕਿਉਂਕਿ ਪੰਜਾਬ ਦੇ ਵਿੱਚ ਐਸਸੀ ਵੋਟ ਡਿਸਾਈਸਿਵ ਵੋਟ ਬਣ ਜਾਂਦੀ ਹੈ,
ਹੂੰ।
ਮਤਲਬ ਕਿ ਇੱਕ ਮੁਸ਼ਤ ਜੇ ਉਸ ਵੋਟ ਨੂੰ ਕੋਈ ਭੁਗਤਾ ਜਾਂਦਾ ਜਾਂ ਬਹੁਤ ਵੱਡਾ ਹਿੱਸਾ ਆਪਣੇ ਨਾਲ ਜੋੜ ਜਾਂਦਾ ਜਿਸ ਵੀ ਇਲਾਕੇ 'ਚ, ਖਾਸ ਤੌਰ ਤੇ ਦੁਆਬਾ ਹੈ ਜਾਂ ਕੁਝ ਹੋਰ ਸੀਟਾਂ ਹੈਗੀਆਂ ਨੇ, ਤਾਂ ਉੱਥੇ ਉਹ ਗੇਮ ਚੇਂਜਰ ਵੋਟ ਬੈਂਕ ਸਾਬਤ ਹੁੰਦਾ ਹੈ।
ਹੂੰ। ਜੀ ਜੀ।
ਤਾਂ ਇਸ ਕਰਕੇ ਗੜ੍ਹੀ ਸਾਹਿਬ ਜਾਂ ਜਿਹੜੀਆਂ ਹੋਰ ਸਿਆਸੀ ਧਿਰਾਂ ਕਰ ਰਹੀਆਂ, ਉਹ ਉਸ ਵੋਟ ਬੈਂਕ ਦੇ ਮੱਦੇਨਜ਼ਰ ਆ, ਉਹ ਉਸ ਵੋਟ ਬੈਂਕ ਦੇ ਹੀ ਮੱਦੇਨਜ਼ਰ ਹੈ।
ਜੀ।
ਸੋ ਇਹਨੂੰ ਆਪਾਂ ਹੁਣ ਅੱਗੇ ਹੋਰ ਵੀ ਦੇਖਾਂਗੇ ਕਿ ਇਹਦਾ ਜਿਹੜਾ ਮਤਲਬ ਸਿਆਸਤ ਦਾ ਘੇਰਾ ਹੈ ਨਾ,
ਹੂੰ। ਹੂੰ।
ਦਲਿਤ ਵੋਟ ਦੇ ਮੱਦੇਨਜ਼ਰ ਜੋ ਸਿਆਸਤ ਹੋਣੀ, ਇਹਦਾ ਉਹ ਘੇਰਾ ਹੋਰ ਵੀ ਮੋਕਲਾ ਹੋ ਜਾਏਗਾ, ਖੁੱਲ੍ਹ ਜਾਏਗਾ ਇਹਦਾ।
ਬਿਲਕੁਲ ਬਿਲਕੁਲ, ਵਧੇਗਾ ਬਿਲਕੁਲ ਜੀ। ਅਸੀਂ ਕਾਫੀ ਸਾਰੇ ਘੁਟਾਲਿਆਂ ਦੀ ਗੱਲਬਾਤ ਕਰਦੇ ਰਹੇ ਅਸੀਂ ਤੇ ਅੰਮ੍ਰਿਤਸਰ ਦੀ ਗੱਲ ਕਰ ਰਹੇ ਸੀ, ਤੇ ਹੁਣ ਕਹਿੰਦੇ ਕਿ ਕੂੜੇ ਦਾ ਵੀ ਘੁਟਾਲਾ ਹੋ ਗਿਆ ਉੱਥੇ, ਟਰਾਲੀਆਂ ਟਰੂਲੀਆਂ ਦਿਖਾਈਆਂ ਜ਼ਿਆਦਾ ਜਾ ਰਹੀਆਂ ਨੇ ਤੇ ਕੂੜਾ ਘੱਟ ਚੱਕ ਰਹੀਆਂ ਨੇ। ਇਹ ਹੁਣ ਇਹ ਚੀਜ਼ ਰਹਿ ਗਈ ਸੀਗੀ, ਹੁਣ ਇੱਧਰ ਵੀ ਆਈ ਕੁਛ ਨਿਕਲਣਾ।
ਹਾਂਜੀ, ਗੱਲ ਇਹ ਆ ਕਿ ਬਈ ਕੂੜਾ ਘਟਾਲਾ ਹੈ, ਸਾਨੂੰ ਦੱਸਦੇ ਆ ਵੀ ਸੰਗ ਜੀ ਆਉਂਦੀ ਆ ਕਿ ਯਾਰ ਪੰਜਾਬ 'ਚ ਕੂੜਾ ਘਟਾਲਾ ਵੀ ਹੋ ਗਿਆ, ਹੱਦ ਹੈ ਯਾਰ।
ਹੂੰ ਹੂੰ। ਜੀ ਜੀ। ਹੂੰ। ਇਹ ਕੂੜਾ ਕੋਈ ਇੱਕ ਨੇ ਚੱਕਣ ਲੱਗੇ ਛੱਡ ਗਿਆ ਕਿ ਵੱਧ ਲੈ ਗਿਆ ਆਈ ਹੈ ਜਾਂ ਕਿ ਕੁਛ ਹੋਰ ਨਿਕਲਿਆ?
ਮਤਲਬ ਕਿ ਠੇਕੇਦਾਰੀ ਸਿਸਟਮ ਦੀ ਇਹੀ ਤੇ ਝੋਲ ਹੈ ਨਾ ਕਿ ਤੁਸੀਂ ਆਊਟਸੋਰਸ ਕਰਨਾ, ਹਰੇਕ ਮਾਮਲੇ ਦੇ ਵਿੱਚ ਠੇਕੇ ਦੇ ਦੇਣਾ।
ਜੀ।
ਸਫਾਈ ਦਾ ਅੱਜ ਕੱਲ੍ਹ ਜਿਹੜਾ ਸ਼ਹਿਰਾਂ ਦਾ ਕੰਮ ਆ ਉਹ ਠੇਕੇਦਾਰਾਂ ਕੋਲ ਆ, ਠੀਕ ਹੈ ਜੀ।
ਜੀ।
ਕੌਂਸਲ ਜਾਂ ਨਿਗਮ ਕੀ ਕਰਦੇ ਆ ਕਿ ਇੱਕ ਟੈਂਡਰ ਕੱਢਿਆ, ਠੇਕਾ ਦੇ ਦਿੱਤਾ, ਉਹਨਾਂ ਨੇ ਅਗਾਂਹ ਮੁਲਾਜ਼ਮ ਰੱਖ ਲਏ, ਮਤਲਬ ਫੇਰ ਸ਼ੋਸ਼ਣ, ਸਮਝਦੇ ਹੋ ਨਾ।
ਹੂੰ। ਜੀ।
ਹੁਣ ਉੱਥੇ ਜਲੰਧਰ ਦੇ ਵਿੱਚ ਮੇਅਰ ਨੇ ਖੁਦ ਇਹ ਚੀਜ਼ ਫੜੀ ਹੈ ਕਿ ਟਰਾਲੀਆਂ ਦੱਸੀਆਂ ਜਾ ਰਹੀਆਂ ਸੀ ਬਹੁਤ ਜ਼ਿਆਦਾ ਕਿ ਲੱਗੀਆਂ ਹੋਈਆਂ ਨੇ ਸਫਾਈ 'ਚ, ਜਾ ਕੇ ਵੇਖਿਆ ਤੇ ਉਹ ਟਰਾਲੀਆਂ ਤੇ ਅੱਧੀਆਂ ਵੀ ਨਹੀਂ।
ਹੂੰ। ਜੀ।
ਪਰ ਕਮਾਲ ਦੀ ਗੱਲ ਆ, ਇਹੋ ਜਿਹੇ ਵੀ ਦਿਆਲੂ ਲੋਕ ਪਏ ਆ ਸਾਡੇ ਕਿ ਉਹਨਾਂ ਨੇ ਆਖਿਆ ਕਿ ਲਓ ਜੀ ਇੱਕ ਵਾਰੀ ਗਲਤੀ ਮਾਫ ਕਰ ਦਿੰਦੇ, ਗਾਂਹ ਬਖਸ਼ਾਂਗੇ ਨਹੀਂ ਤਾਂ।
ਹੂੰ।
ਇਹ ਵੀ ਠੀਕ ਹੋ ਗਿਆ, ਇਹ ਵੀ ਠੀਕ ਹੋ ਗਿਆ।
ਚਲੋ, ਨੇਕ ਦਿਲੀ ਦਰਿਆ ਦਿਲੀ ਹੈ।
ਹਾਂਜੀ, ਵੀ ਐਡੀ ਦਿਆਨਤਦਾਰੀ ਯਾਰ, ਵੀ ਘਪਲਾ ਫੜਿਆ ਵੀ ਗਿਆ ਯਾਰ।
ਜੀ।
ਕਮਾਲ ਦੀ ਗੱਲ ਹੈ, ਠੇਕੇਦਾਰ ਨੂੰ ਜਵਾਬ ਦੇ, ਕਿਉਂਕਿ ਉਸਨੇ ਤੇ ਟੈਕਸ ਪੇਅਰਸ ਦੇ ਪੈਸੇ ਲਏ ਨੇ।
ਹੂੰ। ਜੀ।
ਸਰ ਨਿਗਮ, ਲੋਕਲ ਸਰਕਾਰ ਆਪਾਂ ਕਹਿ ਦਿੰਦੇ ਆ ਸਥਾਨਕ ਸਰਕਾਰਾਂ, ਸਥਾਨਕ ਸਰਕਾਰਾਂ ਕੀ ਹੁੰਦੀਆਂ?
ਹੂੰ।
ਤੁਹਾਡੀ ਕੌਂਸਲ ਤੁਹਾਡੇ ਤੋਂ ਪੈਸਾ ਲਿਆ, ਤੁਹਾਨੂੰ ਸਹੂਲਤਾਂ ਦਿੱਤੀਆਂ, ਲੋਕਲ ਬਾਡੀਜ਼ ਦਾ ਇਹ ਕੰਮ ਹੁੰਦਾ ਹੈ।
ਬਿਲਕੁਲ। ਹੂੰ। ਜੀ। ਤੇ ਸਭ ਤੋਂ ਵੱਧ ਡਿਸਟਰਬੈਂਸ ਹੁੰਦੀ ਵੀ ਇੱਥੇ ਹੈ, ਲੋਕ ਪਰੇਸ਼ਾਨ ਵੀ ਲੋਕਲ ਚੀਜ਼ਾਂ ਤੋਂ ਹੁੰਦੇ ਆ।
ਹਾਂਜੀ ਬਿਲਕੁਲ। ਤੇ ਤੁਸੀਂ ਉੱਥੋਂ ਦੇ ਸ਼ਹਿਰ ਵਾਸੀਆਂ ਦਾ ਪੈਸਾ ਉਹਨਾਂ ਠੇਕੇਦਾਰਾਂ ਨੂੰ ਦੇ ਰਹੇ ਹੋ, ਉਹ ਹੇਰਾਫੇਰੀ ਕਰ ਰਹੇ ਨੇ ਤੇ ਤੁਸੀਂ ਵਾਰਨਿੰਗ ਦੇ ਰਹੇ ਹੋ।
ਜੀ। ਹੂੰ। ਹੂੰ।
ਇਹਦੇ ਤੇ ਵਾਰਨਿੰਗ ਇੱਕ ਫਿਲਮ ਬਣਾਈ ਜਾ ਸਕਦੀ ਹੈ ਨਾ ਫਿਰ ਦੁਬਾਰਾ ਵੀ ਇਹੋ ਜਿਹੀ ਮਿੱਠੀ ਵਾਰਨਿੰਗ ਆ। ਤਾਂ ਗੱਲ ਇਹ ਆ ਕਿ ਬੜੇ ਹਾਂਜੀ ਕੂੜਾ ਵਾਰਨਿੰਗ ਹੋ ਗਈ ਆ, ਇਹ ਵਾਰਨਿੰਗ ਹੀ ਕੂੜਾ ਹੋ ਗਈ ਮੇਰੇ ਖਿਆਲ ਦੇ ਨਾਲ।
ਕੂੜਾ ਵਾਰਨਿੰਗ ਹੈ, ਵਾਰਨਿੰਗ 1 ਵਾਰਨਿੰਗ 2 ਤੇ ਹੁੰਦੀ। ਜੀ।
ਭਾਈ ਗੱਲ ਇਹ ਆ ਕਿ ਤੁਸੀਂ ਉੱਥੇ ਹਰਿਆਣੇ ਦੀ ਇੱਕ ਦਿਨ ਗੱਲ ਕਰਦੇ ਸੀ ਵੀ ਤੁਸੀਂ ਉੱਥੋਂ ਦੀ ਹਰਿਆਣੇ ਦੀ ਗੱਲ ਨਹੀਂ ਕਰਦੇ, ਤੇ ਉੱਥੋਂ ਦੀਆਂ ਵੀ ਇੱਕ ਕਿ ਦੋ ਮੰਡੀਆਂ ਦੀ ਕਹਾਣੀ ਵੇਖੋ ਕੀ ਬਣੀ ਪਈ ਆ।
ਹੂੰ।
ਸਰ ਫਰਜ਼ੀ ਗੇਟ ਪਾਸ ਦਾ ਕਰੋੜਾਂ ਦਾ ਸਕੈਮ ਹੈ। ਟਰੱਕ ਹੀ ਦਿਖਾਈ ਗਏ, ਟਰੱਕ ਹੀ ਦਿਖਾਈ ਗਏ, GPS system ਦੇ ਵਿੱਚ, ਪੋਰਟਲ ਦੇ ਵਿੱਚ ਜ਼ੀਰੋ ਐਂਟਰੀ ਹੈ।
ਹੂੰ। ਜੀ ਜੀ।
ਟਰੱਕ ਗੇਟਾਂ ਤੋਂ ਲੰਘ ਰਹੇ ਆ, ਉਹ ਕਿੱਧਰ ਜਾ ਰਹੇ ਆ? ਕਿਰਾਇਆ ਪੈ ਰਿਹਾ ਨਾ ਕੁਆਂਟਲ ਦੇ ਹਿਸਾਬ ਨਾਲ। ਇੱਥੇ ਵੀ ਬੜੀ ਵੱਡੀ ਝੋਲ ਹੈ, ਮੈਂ ਤੁਹਾਨੂੰ ਦੱਸਿਆ ਮੰਡੀਆਂ ਦੇ ਟਰਾਂਸਪੋਰਟੇਸ਼ਨ ਦੀ।
ਹੂੰ।
ਤਾਂ ਉਹ ਕਰੋੜਾਂ ਦਾ ਘਪਲਾ ਹੋ ਗਿਆ ਸਾਹਿਬ ਉੱਥੇ ਜਾਲੀ ਗੇਟ ਪਾਸਾਂ ਦਾ।
ਜੀ।
ਲਓ ਕਮਾਲ ਦੀ ਗੱਲ ਹੈ ਵੀ ਉੱਤੇ DFSC ਬੈਠੇ ਹੁੰਦੇ ਆ, ਉੱਤੇ ਗਾਂਹ ਇਹਨਾਂ ਦੇ ਹੋਰ ਅਫਸਰ ਬੈਠੇ ਹੁੰਦੇ ਆ ਡਿਵੀਜ਼ਨਾਂ 'ਚ, ਉੱਤੇ ਵੀ ਕੋਈ ਪੁੱਛਦਾ ਹੀ ਨਹੀਂ ਸਰ।
ਹੂੰ। ਜੀ।
ਲੋਕਲ ਪੱਧਰ ਤੇ ਵੀ ਹੁੰਦੇ ਆ। ਮਤਲਬ ਕਿ ਕਿਆ ਖੇਡ ਚੱਲ ਰਹੀ ਹੈ, ਗਜ਼ਬ ਖੇਡ ਚੱਲ ਰਹੀ ਹੈ।
ਜੀ ਜੀ ਜੀ।